ਸੰਗਰੂਰ ਹੋਇਆ ਲੋਕ ਸਭਾ ਚੋਣਾਂ ਲਈ ਤਿਆਰ, ਕਿਸ ਨੂੰ ਮਿਲੇਗੀ ਜਿੱਤ, ਕਿਸ ਨੂੰ ਮਿਲੇਗੀ ਹਾਰ? ਲੋਕਾਂ ਨੇ ਤਾਂ ਕਰ ਲਈ ਹੈ ਪੂਰੀ ਤਿਆਰੀ, ਆਖਿਰ ਕਿਸ ਦੀ ਬਣੇਗੀ ਸਰਕਾਰ ਇਸ ਵਾਰੀ? ਜਨਤਾ ਨੂੰ ਪੁੱਛੇ ਸਵਾਲ, ਆਖਿਰ ਸੰਗਰੂਰ ਵਾਲੇ ਕਿਸ ਦੇ ਨਾਲ? ਸੰਗਰੂਰ 'ਚ ਸਿਆਸਤ ਗਰਮਾਈ ਹੋਈ ਹੈ। ਚੋਣ ਪ੍ਰਚਾਰ ਲਈ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਹੈ। ਭਾਵੇਂ ਵੱਡੀਆਂ ਰੈਲੀਆਂ ਹੋਣ ਜਾਂ ਘਰੋਂ ਘਰੀ ਜਾ ਕੇ ਲੋਕਾਂ ਨੂੰ ਮਿਲਣਾ, ਵਾਅਦਿਆਂ ਦੇ ਮਹਿਲ ਬਣਾਉਣੇ ਜਾਂ ਆਪਣੇ ਕੀਤੇ ਕੰਮ ਗਿਣਾਉਣਾ, ਆਖਿਰ ਲੋਕਾਂ ਨੂੰ ਕੌਣ ਪਸੰਦ ਆ ਰਿਹਾ ਹੈ, ਇਹ ਕਿਵੇਂ ਪਤਾ ਲੱਗੂ? ਇਸ ਲਈ ਸਾਡੀ ਟੀਮ ਨੇ ਲੋਕਾਂ ਨੂੰ ਮਿਲ ਕੇ ਭਰੋਸੇਯੋਗ ਸਰਵੇ ਕੀਤਾ, ਜਿਸ 'ਚ ਸਭ ਸਾਫ਼ ਸਮਝ ਆਉਣ ਲੱਗਿਆ ਕਿ ਲੋਕ ਪਸੰਦ ਕਿਸ ਨੂੰ ਕਰ ਰਹੇ ਨੇ। ਆਖਿਰ ਲੋਕਾਂ ਦਾ ਕੀ ਕਹਿਣਾ ਹੈ, ਇਹ ਤੁਹਾਨੂੰ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਸੰਗਰੂਰ ਦੇ ਸਿਆਸੀ ਘਮਸਾਨ ਬਾਰੇ ਵੀ ਗੱਲ ਕਰ ਲਈਏ। ਚੋਣਾਂ ਦਾ ਐਲਾਨ ਹੋਇਆ ਤਾਂ ਅਕਾਲੀ ਦਲ ਅਤੇ congress 'ਚ ਹਮੇਸ਼ਾ ਵਾਂਗ ਕਲੇਸ਼ ਪੈ ਗਿਆ। ਇੱਕ ਪਾਸੇ ਤਾਂ ਸੁਖਪਾਲ ਖਹਿਰਾ ਨੂੰ ਟਿਕਟ ਦੇਣਾ congress ਨੂੰ ਮਹਿੰਗਾ ਪੈ ਗਿਆ, ਦੂਜੇ ਪਾਸੇ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇ ਕੇ ਰੁੱਸ ਕੇ ਵਾਪਸ ਆਏ ਢੀਂਡਸਾ ਪਰਿਵਾਰ ਨੂੰ ਫਿਰ ਖੁਦ ਦੇ ਵਿਰੋਧ 'ਚ ਕਰ ਲਿਆ। ਦੂਜੇ ਪਾਸੇ ਭਾਜਪਾ ਦੇ ਲੀਡਰਾਂ ਨੂੰ ਤਾਂ ਕਿਸਾਨ ਪਿੰਡਾਂ 'ਚ ਵੜਨ ਹੀ ਨਹੀਂ ਦੇ ਰਹੇ। ਬਾਕੀ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਵੋਟ ਪਾਈ ਸੀ ਕਿ ਚਲੋ 2 ਸਾਲ ਮੌਕਾ ਦੇ ਕੇ ਦੇਖ ਲਈਏ, ਸ਼ਾਇਦ ਕੰਮ ਹੀ ਕਰ ਲੈਣ, ਪਰ ਲੋਕਾਂ ਦਾ ਕਹਿਣਾ ਹੈ ਕਿ ਉਹ ਤਾਂ ਜਿੱਤ ਕੇ ਸੰਸਦ ਦੇ ਵਿੱਚ ਬੋਲੇ ਹੀ ਨਹੀਂ। ਅਸੀਂ ਲੋਕਾਂ ਨੂੰ ਪੁੱਛਿਆ ਤਾਂ ਉਹਨਾਂ ਦੀਆਂ ਗੱਲਾਂ ਤੋਂ ਸਭ ਪਤਾ ਲੱਗ ਗਿਆ ਕਿ ਉਹਨਾਂ ਦੇ ਦਿਲ 'ਚ ਕੌਣ ਹੈ।
ਨੇ ਵਿੱਚ ਮੈਦਾਨ ਦੇ ਕਿਵੇਂ ਦੇਖਦੇ ਹੋ ਬਾਈ ਸੀਟ ਤੇ?
ਨਹੀਂ ਦੇਖੋ, ਬਾਈ ਚ ਉਹ ਜਿੱਤ ਗਏ, ਕਿਵੇਂ ਜਿੱਤੇ ਹਨਾ ਜੀ, ਥੋੜੇ ਮੋਟੇ ਫਾਸਲੇ ਨਾਲ ਜਿੱਤੇ ਸੀ, ਪਰ ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਉਹਨਾਂ ਨੇ ਸੰਗਰੂਰ ਲਈ ਕਰਿਆ ਕੀ ਹੈਗਾ।
ਦੇਖੋ ਜੀ, 2022 ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਜਿੱਤ ਮਿਲੀ ਸੀਗੀ, ਉਹ ਸਭ ਨੂੰ ਪਤਾ ਹੈ ਵੀ ਉਸ ਟਾਈਮ ਲੋਕ ਜਜ਼ਬਾਤੀ ਹੋ ਕੇ, ਇਮੋਸ਼ਨਲ ਹੋ ਕੇ, ਚਾਹੇ ਮੂਸੇ ਵਾਲੇ ਨੂੰ ਲਾ ਲਓ, ਚਾਹੇ ਦੀਪ ਸਿੱਧੂ ਨੂੰ ਲਾ ਲਓ ਜਾਂ ਸਿੱਖੀ ਨੂੰ ਲਾ ਕੇ ਦੇਖ ਲਓ, ਵੀ ਇਹ ਚੀਜ਼ ਨੂੰ ਇਮੋਸ਼ਨਲ ਹੋ ਕੇ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾਈਆਂ ਸੀਗੀਆਂ। ਤੇ ਅਸੀਂ ਇੱਕ ਉਮੀਦ ਵੀ ਰੱਖੀ ਸੀਗੀ ਵੀ ਮਾਨ ਸਾਹਿਬ ਆਏ ਨੇਗੇ, ਸ਼ਾਇਦ ਸੰਗਰੂਰ ਲਈ ਕੁਝ ਕਰਨਗੇ, ਪਰ ਜਿੱਥੇ 2 ਸਾਲ ਆਪਾਂ ਪਹਿਲਾਂ ਜਾਈਏ, ਜਿੱਥੇ ਸੰਗਰੂਰ ਪਹਿਲਾਂ ਖੜਾ ਸੀ, ਅੱਜ ਵੀ ਉੱਥੇ ਹੀ ਖੜਾ ਹੈ।
ਜਿਸ ਨੂੰ ਵੀ ਪੁੱਛਿਆ ਵੋਟ ਕਿਸ ਨੂੰ ਪਾਓਗੇ, ਤਾਂ ਜ਼ਿਆਦਾਤਰ ਆਪ ਦਾ ਨਾਮ ਸਭ ਤੋਂ ਵੱਧ ਸੁਣਨ ਨੂੰ ਮਿਲਿਆ।
ਦੇਖੋ ਜੀ, 2024 ਜਿਹੜੀ ਸੀਟ ਇਸ ਵਾਰ ਐਤਕੀ ਸਾਰਿਆਂ ਨੂੰ ਬੱਲੇ ਬੱਲੇ ਦਾ ਭਾਈ ਮੀਤ ਹੇਰ ਦੀ ਹੋ ਰਹੀ ਹੈ ਜੀ ਹਨਾ।
ਤੇ ਜਿਨ੍ਹਾਂ ਦਾ ਅਕਸ਼ ਬੜਾ ਸਾਫ਼ ਹੈ ਤੇ ਯੂਥ ਨੇਗੇ, ਤੇ ਸਾਰਿਆਂ ਨੂੰ ਉਮੀਦ ਹੈ ਕਿ ਉਹ ਸੰਗਰੂਰ ਹਲਕੇ ਲਈ ਜ਼ਰੂਰ ਕੁਝ ਕਰਨਗੇ। ਇਸ ਵਜ੍ਹਾ ਕਰਕੇ ਪੂਰੀ ਉਮੀਦ ਹੈ ਵੀ ਇੱਥੋਂ ਦੀ ਜਿਹੜੀ ਸੀਟ ਹੈ ਬਾਈ ਗੁਰਮੀਤ ਸਿੰਘ ਮੀਤ ਹੇਰ ਜੀ ਕੱਢਣਗੇ।
ਦੇਖੋ, ਸੰਗਰੂਰ ਸੀਟ ਜਿਹੜੀ ਹੌਟ ਸੀਟ ਕਹੀ ਜਾਂਦੀ ਸੀ, ਐਤਕੀ ਅਸੀਂ ਸੰਗਰੂਰ ਵਾਲੇ ਉਹਨੂੰ ਇੰਨੀ ਕੁ ਠੰਡੀ ਕਰਕੇ ਭੇਜ ਦਾਂਗੇ ਕਿ ਭੁਲੱਥ ਤੋਂ ਆਉਣ ਵਾਲੇ, ਫਤਿਹਗੜ੍ਹ ਸਾਹਿਬ ਤੋਂ ਆਉਣ ਵਾਲੇ, ਦਿੱਲੀ ਬੰਬੇ ਤੋਂ ਆਉਣ ਵਾਲੇ ਲੋਕਾਂ ਨੂੰ ਦੁਬਾਰੇ ਇੱਥੇ ਅਸੀਂ ਵੜਨ ਨਹੀਂ ਦੇਣਾ, ਇੱਥੇ ਐਂਟਰ ਨਹੀਂ ਹੋਣ ਦਿੰਦੇ ਅਸੀਂ ਉਹਨਾਂ ਨੂੰ। ਬਹੁਤ ਵੱਡੇ ਮਾਰਜਨ ਨਾਲ ਸੰਗਰੂਰ ਤੋਂ ਅਸੀਂ ਤਕਰੀਬਨ 50,000 ਤੋਂ ਉੱਪਰ, ਪੂਰੇ ਲੋਕ ਸਭਾ ਤੋਂ ਅਸੀਂ 2 ਲੱਖ ਤੋਂ ਉੱਪਰ ਇਸ ਵਾਰ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਜਿਤਾ ਕੇ ਭੇਜਾਂਗੇ, ਕਿਉਂਕਿ ਇੱਕ ਯੰਗ ਚਿਹਰਾ ਨੇ।
ਬਾਈ ਮੀਤ ਹੇਅਰ ਸਾਡੇ ਕੈਂਡੀਡੇਟ ਨੇ ਤੇ ਉਹ ਘੁਮਿਆਰੀ ਤਾਂ ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਹੈ। ਸਾਰੀਆਂ ਪਾਰਟੀਆਂ ਦੌੜ ਰਹੀਆਂ ਨੇ, ਪਰ ਮੈਂ ਇਹੀ ਅਪੀਲ ਕਰੂੰਗਾ ਕਿ ਕੰਮਾਂ ਨੂੰ ਦੇਖਦੇ ਹੋਏ ਆਪਣੀ ਵੋਟ ਕਰੋ ਤਾਂ ਕਿ ਇੱਕ ਆਪਾਂ ਸੋਹਣਾ ਪੰਜਾਬ ਤੇ ਸਮਾਜ ਸਿਰਜ ਸਕੀਏ।
ਬਾਈ ਮੀਤ ਹੇਅਰ, ਦੇਖੋ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਮਿਹਨਤੀ ਯੰਗ ਮੁੰਡਾ ਹੈ। ਇੱਕ ਯੂਥ ਦਾ ਪਹਿਲਾਂ ਉਹ ਆਪਣਾ ਪ੍ਰਧਾਨ ਵੀ ਰਹਿ ਚੁੱਕਿਆ ਤੇ ਦੋ ਵਾਰ ਉਹਨਾਂ ਨੇ ਬੜੀ ਵਧੀਆ ਵੋਟ ਤੇ ਉਹ ਜਿੱਤੇ ਨੇਗੇ ਬਰਨਾਲੇ ਤੋਂ, ਤੇ ਹੁਣ ਵੀ ਜਿੱਤਣਗੇ ਤੇ ਬਹੁਤ ਵਧੀਆ ਕੰਮ ਕਰਨਗੇ। ਉਹਨਾਂ ਦੀ ਸੋਚ ਬਹੁਤ ਵਧੀਆ ਹੈਗੀ। ਮੈਨੂੰ ਲੱਗਦਾ ਵੀ ਜਿੱਦਾਂ ਕਿ ਮੁੰਡਿਆਂ ਨੂੰ ਨੌਕਰੀਆਂ ਨੂੰ ਲੈ ਕੇ, ਕੁੜੀਆਂ ਨੂੰ ਨੌਕਰੀਆਂ ਨੂੰ ਲੈ ਕੇ, ਇਹੋ ਜਿਹੇ ਮੁੱਦੇ ਉਠਾਉਣਗੇ, ਰੁਜ਼ਗਾਰਾਂ ਨੂੰ ਲੈ ਕੇ ਉਠਾਉਣਗੇ, ਵਧੀਆ ਮੁੱਦੇ ਉਠਾਉਣਗੇ।
ਮੀਤ ਹੇਅਰ ਜਿੱਤੂ ਜੀ, ਬੜੇ ਵਧੀਆ ਮਾਰਜਨ ਨਾਲ ਜਿੱਤ ਕੇ ਇੱਥੋਂ ਉਹਨਾਂ ਦੀ ਝੋਲੀ ਦੇ ਵਿੱਚ ਸੀਟ ਪੈਣੀ ਹੈ, ਮਾਨ ਸਾਹਿਬ ਲਵੇ ਪਹੁੰਚਣੇ ਨੇ। ਬਹੁਤ ਵਧੀਆ ਉਤਸ਼ਾਹ ਹੈਗਾ।
65 ਤੋਂ 70% ਲੋਕਾਂ ਨੇ ਕਿਹਾ ਕਿ ਉਹ ਆਪ ਨੂੰ ਵੋਟ ਪਾਉਣਗੇ। ਕਾਰਨ ਕੀ? ਆਪ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ, ਇੱਕ ਤਾਂ ਉਹ ਉਹਨਾਂ ਦੇ ਆਪਣੇ ਇਲਾਕੇ ਦੇ ਜੰਪਲ ਨੇ, ਦੂਜਾ ਉਹਨਾਂ ਦਾ ਖੇਡ ਮੰਤਰੀ ਵਜੋਂ ਕੀਤਾ ਕੰਮ ਨੌਜਵਾਨਾਂ ਨੂੰ ਬਹੁਤ ਪਸੰਦ ਆ ਰਿਹਾ ਹੈ। ਸ਼ਾਇਦ ਇਹੀ ਕਾਰਨ ਹੈ ਕਿ ਸੰਗਰੂਰ ਵਿੱਚ ਆਪ ਲੋਕਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ। ਸਹੀ ਉਮੀਦਵਾਰ ਦੀ ਚੋਣ ਅਤੇ ਲੋਕ ਪੱਖੀ ਕੰਮ ਆਪ ਨੂੰ ਸੰਗਰੂਰ 'ਚ ਜਿੱਤਦਾ ਦਿਖਾ ਰਹੇ ਨੇ, ਜਿਸ ਦੀ ਗਵਾਹੀ ਲੋਕ ਖੁਦ ਭਰ ਰਹੇ ਨੇ। ਲੋਕਾਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਹੀ ਗਿਆ ਹੋਣਾ ਹੈ ਕਿ ਸੰਗਰੂਰ 'ਚ ਕੌਣ ਜਿੱਤਣ ਜਾ ਰਿਹਾ ਹੈ। ਖੇਤਾਂ 'ਚ ਸਮੇਂ ਸਿਰ ਬਿਜਲੀ, ਜ਼ੀਰੋ ਬਿਜਲੀ ਬਿੱਲ, ਖੇਤਾਂ 'ਚ ਨਹਿਰੀ ਪਾਣੀ ਅਤੇ ਹੋਰ ਤੇ ਹੋਰ SSF ਵਰਗੀ ਲੋਕਾਂ ਦੀ ਜਾਨ ਬਚਾਉਣ ਦੀ ਮੁਹਿੰਮ ਲੋਕਾਂ ਦੇ ਦਿਲਾਂ ਤੇ aam aadmi party ਦੀ ਸਕਾਰਾਤਮਕ ਛਾਪ ਛੱਡ ਚੁੱਕੀ ਹੈ, ਜਿਸ ਦਾ ਫਾਇਦਾ ਆਪ ਪਾਰਟੀ ਅਤੇ ਉਹਨਾਂ ਦੇ ਉਮੀਦਵਾਰਾਂ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੇਖਣ ਨੂੰ ਮਿਲੇਗਾ। ਜਿਸ ਦੇ ਨਤੀਜੇ ਵਜੋਂ ਸਾਡੇ ਸਰਵੇ ਦੇ ਮੁਤਾਬਿਕ ਆਪ 65 ਤੋਂ 70% ਵੋਟਾਂ ਨਾਲ ਸੰਗਰੂਰ 'ਚ ਬਾਜ਼ੀ ਮਾਰਦੀ ਦਿਖ ਰਹੀ ਹੈ। 14% ਵੋਟਾਂ ਨਾਲ ਦੂਜੇ ਨੰਬਰ ਤੇ congress ਦੇ ਸੁਖਪਾਲ ਸਿੰਘ ਖਹਿਰਾ, 12% ਵੋਟਾਂ ਨਾਲ ਤੀਜੇ ਨੰਬਰ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਅਤੇ 3% ਵੋਟਾਂ ਨਾਲ ਇਸ ਰੇਸ ਵਿੱਚ ਚੌਥੇ ਨੰਬਰ ਤੇ ਹੈ ਅਕਾਲੀ ਦਲ ਅਤੇ ਅਖੀਰਲੇ ਨੰਬਰ ਤੇ ਭਾਜਪਾ, ਜੋ ਕਿ ਕੇਂਦਰ ਸਰਕਾਰ ਦੇ ਫੈਸਲਿਆਂ ਕਰਕੇ ਲੋਕਾਂ ਦੀ ਨਾਰਾਜ਼ਗੀ ਦਾ ਸਾਹਮਣਾ ਕਰਦਿਆਂ ਮਹਿਜ਼ 1% ਵੋਟ ਲੈ ਕੇ ਸ਼ਾਇਦ ਆਪਣੀ ਬਚੀ ਖੁਚੀ ਇੱਜ਼ਤ ਬਚਾ ਲੈਣ।